ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ, ਮੌੜ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦਾ ਪਿੰਡ ਠਾੜੇ ਹੈ। ਠਾੜੇ ਵਾੜੇ ਦਰਾਕੇ ਦੇ ਨਾਲ ਰਹਿ ਜਾਂਦਾ ਹੈ। ਜਦੋਂ ਕੋਟਕਪੂਰੇ ਤੋਂ ਆਪਾਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ ਤਾਂ ਵਾੜਾ ਦਰਾਕਾ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਨਾਲ ਦੇ ਪਿੰਡਾਂ 'ਚ ਸਮਾਗ, ਇਹ ਤੋਂ ਇਲਾਵਾ ਹਰੀਕੇ ਕਲਾਂ, ਖਾਰਾ ਜਾਂ ਹਰੀਨੌ, ਇਹ ਪਿੰਡ ਦੇ ਆਸ-ਪਾਸ ਹੈ। ਜ਼ਿਆਦਾ ਡਿਟੇਲ 'ਚ ਪਿੰਡਾਂ ਦੇ ਆਸ-ਪਾਸ ਦਾ ਵੇਰਵਾ ਇਸ ਕਰਕੇ ਪਾਇਆ ਜਾਂਦਾ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹਨੂੰ ਧਿਆਨ 'ਚ ਰਵੇ ਵੀ ਇਹ ਪਿੰਡ ਦੀ ਲੋਕੇਸ਼ਨ ਪ੍ਰੋਪਰ ਹੈ ਕਿੱਥੇ, ਕਿਉਂਕਿ ਤੁਸੀਂ ਪਸ਼ੂ ਖਰੀਦ ਕੇ ਫਿਰ ਉਹਨੂੰ ਲੈ ਕੇ ਵੀ ਜਾਣਾ ਤੇ ਉਹਦੇ ਉੱਤੇ ਕਿਰਾਇਆ ਵੀ ਪੈਣਾ ਹੁੰਦਾ। ਆਮ ਪਸ਼ੂ ਪਾਲਕ ਮੇਨ ਕਿੱਤਾ ਖੇਤੀਬਾੜੀ, ਤੇ ਉਹਨਾਂ ਕੋਲੋਂ ਅੱਜ ਦੀ ਇਹ ਵੀਡੀਓ ਜਿਹੜੀ ਬਣਾ ਰਹੇ ਆ। ਚਾਰ ਕੁ ਗਾਵਾਂ ਇਸ ਸਾਈਡ ਤੇ ਤੁਸੀਂ ਦੇਖੋ, ਇੱਕ ਮੱਝ ਜਿਹੜੀ ਅੱਜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਸ਼ੁਰੂ 'ਚ ਹੀ ਦੱਸ ਦੇਣਾ ਦੋਸਤੋ ਵੀ ਇਹ ਦੁੱਧ ਚੰਗੇ ਵਾਲੀ ਮੱਝ ਬਾਈ ਜੀ ਹੋਰੀਂ ਦੱਸਦੇ ਆ। ਮੀਡੀਅਮ ਹਾਈਟ 'ਚ ਤੁਹਾਨੂੰ ਇਹ ਸੋਹਣੀ ਲੱਗੂਗੀ ਜਦੋਂ ਤੋਰਾਂਗੇ। ਰੇਟ ਵੀਡੀਓ 'ਚ ਹੀ ਹੋਊਗਾ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਉਹ ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਡਿਟੇਲ ਪਹਿਲਾਂ ਪੁੱਛੀਏ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸਿਓ ਵੀਰ ਆਪਣਾ ਕੀ?
ਨਾਮ ਮੇਰਾ ਸਿਕੰਦਰ ਸਿੰਘ ਕੱਚਾ ਜੱਗਾ।
ਠੀਕ ਹੈ। ਅੱਛਾ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ, ਘਰ ਦੀ ਮੱਝ ਆਪਣੀ?
ਇਹ ਘਰ ਦੀ ਮੱਝ ਹੈ ਜੀ।
ਕਿੰਨਵਾਂ ਸੂਆ ਇਹਨੇ ਸੂਣਾ ਬਾਈ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣਾ ਹੈ। ਦਿਨ ਅੰਦਾਜ਼ਾ ਕਿੰਨੇ ਕੁ ਲੈ ਜੂ ਬਾਈ ਇਹ?
ਦੋ ਸੂਏ। ਦਿਨ ਲੈ ਜੋ 5-7 ਦਿਨ ਹੀ ਹੈ ਜੀ।
ਯਾਨੀ ਅੰਦਾਜ਼ਾ ਕੋਈ ਹਫਤੇ ਵਾਂਗੂ ਹਜੇ ਲੈ ਸਕਦੀ?
ਹਫਤੇ ਤਾਈਂ ਲੈ ਜੂਗੀ, ਦਿਨ ਪਏ ਆ ਇਹਦੇ ਹਜੇ।
ਠੀਕ ਹੈ। ਅੱਛਾ ਬਾਈ, ਦੂਜੇ ਸੂਏ 'ਚ ਦੁੱਧ ਕਿੰਨਾ ਚੋਇਆ?
ਇਹਦਾ ਹੀ 8 ਕਿਲੋ ਡੰਗ ਦਾ, 8 8.25 ਕਿਲੋ ਦਿੱਤਾ ਜੀ।
ਯਾਨੀ 16 ਕਿਲੋ ਵਾਂਗੂ, 15 ਕਿਲੋ ਤੋਂ 16 ਤੋਂ ਉੱਪਰ ਦਿੱਤਾ ਹੈ।
16 ਤੋਂ ਉੱਪਰ ਹੀ, ਉੱਪਰ ਦਿੱਤਾ ਜੀ।
ਠੀਕ ਹੈ। ਕੀ ਰੇਟ ਰੱਖਦੇ ਹੋ?
ਰੇਟ ਇਹਦਾ ਜੀ 1.48।
1,48,000।
ਹਾਂਜੀ।
ਅੱਛਾ, ਜਿਹੜਾ ਇਹਦੇ ਟੀਕਾ ਭਰਾਇਆ ਉਹ ਸੰਭਾਲਿਆ ਸਟਰਾ ਕੇ ਨਹੀਂ?
ਨਹੀਂ, ਉਹ ਨਹੀਂ ਸੰਭਾਲਿਆ ਜੀ।
ਬਾਹਲਾ ਮੇਰੇ ਖਿਆਲ ਚ ਪਸ਼ੂਆਂ ਵਾਲੇ ਪਾਸੇ ਉਵੇਂ ਧਿਆਨ ਵੀ ਨਹੀਂ ਹੋਣਾ ਨਾ, ਖੇਤੀ ਮੇਨ।
ਨਹੀਂ, ਬਸ ਆਹ ਤਾਂ ਅਸੀਂ ਦੋ ਗਾਈਆਂ ਆਪਣੇ ਸੂਈਆਂ ਕਰਕੇ ਤੇ ਮੱਝ ਵੇਚਦੇ, ਬੰਨ੍ਹਣ ਨੂੰ ਥਾਂ ਹੀ ਹੈ ਨਹੀਂ।
ਅੱਛਾ, ਇਹ ਵੇਚ ਸਹੀ ਸਹੀ ਗੱਲ।
ਹੁਣ ਇਹ ਵੀ ਕੱਟਾ ਕੱਟੀ ਦੇਊਗੀ।
ਹਾਂ, ਸੋ ਦੋਸਤੋ ਜਗ੍ਹਾ ਉਦਾਂ ਦੀ ਹੈ ਬਾਈ ਕੋਲ, ਤੇ ਮੈਂ ਇਹ ਵੀ ਗੱਲ ਐਡ ਕਰ ਦਿੰਦਾ ਵੀ ਮੇਨ ਸ਼ੌਂਕ ਹੀ ਖੇਤੀਬਾੜੀ ਦਾ ਹੈ।
ਹਾਂਜੀ,
ਸੰਦ ਜਿਹੜੇ ਸਾਧਨ ਤੁਸੀਂ ਦੇਖ ਸਕਦੇ ਹੋ ਬਾਈ ਨੇ ਧੋ ਕੇ ਟਰੈਕਟਰ ਜਿਹੜੇ ਉਹ ਸਾਹਮਣੇ ਠੱਲੇ ਵੇ ਹੈ, ਤੂੜੀ ਵਾਲੀ ਮਸ਼ੀਨ ਹੈ, ਮਤਲਬ ਮੇਨ ਕਿੱਤਾ ਖੇਤੀਬਾੜੀ ਹੈ ਤੇ ਸਹਾਇਕ ਕਿੱਤੇ ਦੇ ਤੌਰ ਤੇ ਜਾਂ ਘਰੇ ਦੁੱਧ ਪੀਣ ਨੂੰ ਇਹ ਪਸ਼ੂ ਰੱਖਿਆ। ਠੀਕ ਹੈ ਵੀਰੇ। ਬਾਈ ਖੋਲੋ ਮੱਝ, ਤੋਰ ਕੇ ਤੁਹਾਨੂੰ ਦਿਖਾ ਦਿੰਦਾ ਦੋਸਤੋ। 1,48,000 ਇਹਦਾ ਰੇਟ ਵੀਰ ਨੇ ਰੱਖਿਆ ਹੈ। ਇਹ ਕੱਟੀ ਇਸੇ ਮੱਝ ਦੀ ਹੈ, ਤੀਜੇ ਸੂਏ ਸੂਣਾ ਤੇ ਪਹਿਲੇ ਸੂਏ ਦੀ ਕੱਟੀ ਹੈ। ਇਸ ਮੱਝ ਦੇ ਨਾਲ ਜਿਹੜੀ ਉਹ ਪਹਿਲੇ ਸੂਏ ਦੀ ਕੱਟੀ ਬੱਧੀ ਵੀ ਹੈ, ਐਤਕੀ ਤੀਜਾ ਸੂਆ ਹੈ। ਥਣ ਸੋਹਣੇ ਹੈ, ਹਵਾਨਾ ਚੰਗਾ ਹੈ, ਹਾਈਟ ਮੀਡੀਅਮ ਹੈ, ਪਤਲੀ ਚਮੜੀ ਹੈ। ਉਹ ਤੁਸੀਂ ਇਹਦਾ ਢਾਂਚਾ ਹੁਣ ਦੇਖ ਲਓ, ਪਤਲੀ ਬਰੀਕ ਪੂਛ ਮੁੱਢ ਦੇ ਵਿੱਚੋਂ ਤੁਸੀਂ ਦੇਖੋਗੇ। 1,48,000 ਰੇਟ ਹੈ। ਮੇਰੇ ਇੱਥੇ ਖੜਿਆਂ ਕੁਛ ਵਪਾਰੀ ਭਰਾ ਆਏ, ਸੋਹਣੀ ਕੀਮਤ ਉਹਨਾਂ ਨੇ ਵੀ ਲਾਈ। ਖੈਰ ਸੌਦਾ ਜਿਹੜਾ ਉਹ ਅੰਜਲ ਦੇ ਸਿਰ ਤੇ ਹੁੰਦਾ, ਕਈ ਵਾਰ ਨਹੀਂ ਹੁੰਦਾ, ਪਰ ਪੇਮੈਂਟ ਉਹਨਾਂ ਨੇ ਵੀ ਸੋਹਣੀ ਲਾਤੀ ਸੀ ਬਾਈ ਹੋਰਾਂ ਨੂੰ। ਫਿਰ ਵੀ ਜਿਹੜੇ ਘਰ ਦਾ ਅੰਜਲ ਹੋਇਆ ਪਸ਼ੂ ਨੇ ਜਾਣਾ ਉੱਥੇ ਹੈ। ਬਈ ਫੇਰ ਤੋਰ ਦਿਓ ਇੱਕ ਵਾਰ ਇਹਨੂੰ, ਬਾਹਰ ਧੁੱਪ ਹੈ ਦੋਸਤੋ, ਪਰ ਫੇਰ ਤੋਰ ਦਿੰਨੇ ਇੱਕ ਵਾਰ।
ਹੌਲੀ ਤੋਰੇ।
ਸਿੰਗ ਥੋੜਾ ਜਿਹਾ ਦੂਰੋਂ ਹੋ ਕੇ, ਪਰ ਉਹ ਮੁੜੇ ਕੁੰਡੇ ਫੁੱਲ ਹੀ ਹੈ।
ਜੱਚਦਾ ਹੈ ਸਿੰਗ, ਕੋਈ ਓਪਰਾ ਨਹੀਂ ਲੱਗਦਾ ਸਿਰ ਦੇ ਨਾਲੋਂ। ਢਾਂਚਾ ਚੰਗਾ, ਹਜੇ ਹਫਤਾ ਲੈ ਸਕਦੀ ਹੈ ਸੂਣ ਚ, ਕਿਉਂਕਿ ਦਿਨ ਬਾਈ ਦੱਸਦਾ ਵੀ 5 ਤੋਂ 7 ਤੇ ਲੈ ਜੂਗੀ। ਬਾਕੀ ਕਦੋਂ ਸੂਪੇ, ਗਰਮੀ ਦੀ ਰੁੱਤ ਹੈ, ਇਹ ਕੁਛ ਪਤਾ ਨਹੀਂ ਹੁੰਦਾ। ਤਿਆਰੀ ਸੋਹਣੀ ਫੜ ਜਾਣੀ ਇਹਨੇ। ਸੋ ਇੱਕ ਸੋਹਣੀ ਮੱਝ ਤੁਹਾਨੂੰ ਦਿਖਾ ਰਿਹਾ। 1.48 ਡਿਮਾਂਡ ਹੈ, ਮਾਣ ਤਾਣ ਕਰੂਗਾ ਭਰਾ ਮੌਕੇ ਤੇ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਬਰੀਕ ਪਤਲੀ ਚਮੜੀ ਤੁਹਾਨੂੰ ਵੀਡੀਓ 'ਚੋਂ ਨਜ਼ਰ ਆ ਰਹੀ ਹੋਣੀ ਹੈ। ਬਾਕੀ ਪਤਲੀ ਮੁੱਢ ਦੇ ਵਿੱਚੋਂ ਪੂਛ ਉਹ ਵੀ ਤੁਹਾਨੂੰ ਇੱਥੋਂ ਦਿਸਦੀ ਹੋਣੀ ਹੈ। ਸੋ ਸੋਹਣਾ ਹਵਾਨਾ ਇਸ ਟਾਈਮ ਦਾ ਵੀ, ਬਾਕੀ ਹਜੇ ਹੋਰ ਬਣਾਊਗੀ। ਚੰਗੀ ਲੱਗੇ ਤਾਂ ਕੰਟੈਕਟ ਬਾਈ ਹੋਰਾਂ ਨਾਲ ਤੁਸੀਂ ਕਰ ਸਕਦੇ ਹੋ। ਧੰਨਵਾਦ।